Rajvir Jawanda ਦੀ ਸਿਹਤ ਕਿਤੇ ਨਾ ਕਿਤੇ ਪਹਿਲਾਂ ਨਾਲੋਂ ਸੁਧਾਰ ਆਇਆ ਉਹਨਾਂ ਦੀ ਹਾਲਤ ਵਿੱਚ। ਇਹ ਵੀ ਜਾਣਕਾਰੀ ਹੈ ਕਿ ਉਹਨਾਂ ਦੇ ਸਰੀਰ ਉੱਤੇ ਲੱਗੀਆਂ ਜੋ ਪਾਈਪਾਂ ਸੀ, ਕੁਝ ਪਾਈਪਾਂ ਸੀ, ਉਹ ਜ਼ਰੂਰ ਹਟੀਆਂ ਨੇ। ਮਾਂ ਨੂੰ ਦੇਖ ਕੇ ਕੁਝ ਪੋਜ਼ਿਟਿਵ ਸਾਈਨ ਵੀ ਦਿੱਤੇ ਨੇ। ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ Rajvir Jawanda, ਜਿਨ੍ਹਾਂ ਦੀ ਹਾਲਤ ਲਗਾਤਾਰ ਨਾਜ਼ੁਕ ਬਣੀ ਹੋਈ ਹੈ, ਹਾਲਾਂਕਿ ਸਥਿਤੀ ਹਾਲੇ ਵੀ ਨਾਜ਼ੁਕ ਹੈ, ਪਰ ਪਹਿਲਾਂ ਨਾਲੋਂ, ਜੋ ਪਹਿਲਾਂ ਸਥਿਤੀ ਸੀ ਉਸ ਨਾਲੋਂ ਕਿਤੇ ਨਾ ਕਿਤੇ ਹਲਕਾ ਸੁਧਾਰ ਜ਼ਰੂਰ ਦੇਖਿਆ ਗਿਆ ਹੈ। ਸੋ ਹਰ ਕੋਈ ਅਰਦਾਸ ਕਰ ਰਿਹਾ ਹੈ, ਕਾਮਨਾ ਕਰ ਰਿਹਾ ਹੈ ਕਿ ਜਿਹੜਾ ਜਵੰਦਾ ਨੇ ਉਹ ਜਲਦ ਹੀ ਸਿਹਤਯਾਬ ਹੋ ਕੇ ਆਪਣੇ ਪਰਿਵਾਰ 'ਚ ਘਰ ਪਰਤਣ ਅਤੇ ਦੁਬਾਰਾ ਸਟੇਜ ਉੱਤੇ ਲੋਕਾਂ ਨੂੰ ਮਿਲਦੇ ਨਜ਼ਰ ਆਉਣ, ਉਸੇ ਤਰ੍ਹਾਂ ਲੋਕਾਂ ਦੇ ਨਾਲ ਹੱਸਦੇ ਖੇਡਦੇ ਨਜ਼ਰ ਆਉਣ। ਅਦਾਰਾ ਅਨਮਿਊਟ ਵੀ ਇਸੇ ਤਰ੍ਹਾਂ ਦੀ ਕਾਮਨਾ ਕਰਦਾ ਹੈ ਕਿ ਜਲਦ ਹੀ Rajvir Jawanda ਸਿਹਤਯਾਬ ਹੋ ਕੇ ਲੋਕਾਂ ਦੇ ਵਿੱਚ ਵਿਚਰਨ ਅਤੇ ਲੋਕਾਂ ਦੇ ਨਾਲ ਗੱਲਬਾਤ ਕਰਨ। ਹਰ ਕੋਈ ਉਹਨਾਂ ਦੇ ਇੱਕ ਬੋਲ ਸੁਣਨ ਨੂੰ ਤਰਸ ਰਿਹਾ ਹੈ। ਉਹੀ Rajvir Jawanda ਜਿਨ੍ਹਾਂ ਦੇ ਗੀਤਾਂ ਦੇ ਉੱਤੇ ਲੋਕ ਝੂਮ ਉੱਠਦੇ ਸੀ, ਜਿਨ੍ਹਾਂ ਦੇ ਗੀਤਾਂ ਦੇ ਕਰਕੇ ਲੋਕਾਂ ਦੀਆਂ ਅੱਖਾਂ 'ਚੋਂ ਭਾਵੁਕ ਹੋ ਕੇ ਹੰਝੂ ਵੀ ਆ ਜਾਂਦੇ ਸੀ, ਜਿਵੇਂ ਕਈ ਅਜਿਹੇ ਭਾਵੁਕ ਗੀਤ ਵੀ ਹੁੰਦੇ ਨੇ ਪਰਿਵਾਰਕ ਰਿਸ਼ਤਿਆਂ ਨਾਲ ਜੁੜੇ ਹੋਏ। ਸੋ Rajvir Jawanda ਦੀ ਗਾਇਕੀ ਸਾਫ਼ ਸੁਥਰੀ ਸੀ, ਉਹਨਾਂ ਦੇ ਉੱਤੇ ਕਿਸੇ ਤਰ੍ਹਾਂ ਦਾ ਅੱਜ ਤੱਕ ਕੋਈ ਦੋਸ਼ ਨਹੀਂ ਸੀ, ਕਿਸੇ ਤਰ੍ਹਾਂ ਦਾ ਉਹਨਾਂ ਦੇ ਉੱਤੇ ਗੀਤਾਂ ਨੂੰ ਲੈ ਕੇ ਕੋਈ ਜਿਹੜਾ ਦਾਗ ਨਹੀਂ ਲੱਗਿਆ ਸੀ। ਸੋ ਉਹਨਾਂ ਦੀ ਸਾਫ਼ ਸੁਥਰੀ ਗਾਇਕੀ ਕਰਕੇ ਉਹਨਾਂ ਨੂੰ ਪਰਿਵਾਰਕ ਮੈਂਬਰਾਂ ਦੇ ਵਿੱਚ ਸੁਣਿਆ ਜਾਂਦਾ ਸੀ। ਪਰਿਵਾਰਾਂ ਦੇ ਵੱਲੋਂ ਪਰਿਵਾਰਕ ਮੈਂਬਰਾਂ ਦੇ ਵਿੱਚ ਬੈਠ ਕੇ ਬੱਚੇ, ਬਜ਼ੁਰਗ, ਹਰ ਕੋਈ ਉਹਨਾਂ ਦੇ ਗੀਤ ਸੁਣ ਸਕਦਾ ਹੈ। ਸੋ Rajvir Jawanda ਨੇ ਜਿਹੜੇ ਉਹ ਇਸ ਵੇਲੇ ਸਥਿਤੀ ਹਾਲਾਂਕਿ ਨਾਜ਼ੁਕ ਹੈ, ਜਲਦ ਹੀ ਸਿਹਤਯਾਬ ਹੋ ਕੇ ਘਰ ਪਰਤਣ ਦੀ ਉਮੀਦ ਹੈ, ਹਰ ਕਿਸੇ ਨੂੰ ਇਹ ਉਮੀਦ ਹੈ। Rajvir Jawanda ਦੀ ਸਿਹਤ ਵਿੱਚ ਸੁਧਾਰ ਹੋਣ ਦੀ ਖਬਰ ਹੈ, ਹਾਲਾਂਕਿ ਪਹਿਲਾਂ ਨਾਲੋਂ ਸਥਿਤੀ ਹਾਲੇ ਵੀ ਨਾਜ਼ੁਕ ਬਣੀ ਹੋਈ ਹੈ। ਜਵੰਦਾ ਦੀ ਸਿਹਤ ਨੂੰ ਲੈ ਕੇ ਸਭ ਤੋਂ ਵੱਡੀ ਅਪਡੇਟ ਹੈ। ਸਰੀਰ ਨੂੰ ਕਈ ਪਾਈਪਾਂ ਜੋ ਲੱਗੀਆਂ ਸੀ ਉਹ ਹਟਾਈਆਂ ਗਈਆਂ ਨੇ ਕੁਝ ਪਾਈਪਾਂ। ਜਵੰਦਾ ਦੀ ਅੱਖ ਚੋਂ ਹੰਝੂ ਵੀ ਦੱਸੇ ਗਏ ਨੇ, ਆਏ ਨੇ, ਜੋ ਮੀਡੀਆ ਰਿਪੋਰਟਸ ਕਹਿ ਰਹੀਆਂ ਨੇ। ਮਾਂ ਨੂੰ ਦੇਖ ਕੇ ਪੋਜ਼ਿਟਿਵ ਸਾਈਨ ਦਿੱਤਾ ਹੈ। Rajvir Jawanda ਕੱਲ੍ਹ ਨਾਲੋਂ ਅੱਜ ਚੜ੍ਹਦੀ ਕਲਾ ਦੇ ਵਿੱਚ ਨੇ, ਯਾਨੀ ਕਿ ਪਹਿਲਾਂ ਨਾਲੋਂ ਉਹਨਾਂ ਦੀ ਸਿਹਤ ਵਿੱਚ ਸੁਧਾਰ ਹੈ ਜਿਹੜਾ ਉਹ ਜ਼ਰੂਰ ਦੇਖਿਆ ਗਿਆ। ਸਥਿਤੀ ਪਹਿਲਾਂ ਨਾਲੋਂ ਕਿਤੇ ਨਾ ਕਿਤੇ ਸੁਧਰਦੀ ਨਜ਼ਰ ਆ ਰਹੀ ਹੈ। ਇਸੇ ਤਰ੍ਹਾਂ ਸਥਿਤੀ ਸੁਧਰਦੀ ਜਾਵੇ ਤੇ ਜਲਦ ਹੀ Rajvir Jawanda ਠੀਕ ਹੋ ਕੇ ਆਪਣੇ ਪਰਿਵਾਰ 'ਚ ਪਰਤਣਗੇ ਅਤੇ ਆਪਣੇ ਸਰੋਤਿਆਂ ਦੇ ਮੁਖਾਤਿਬ ਹੋਣਗੇ। ਹਰ ਕੋਈ ਇਹੀ ਉਮੀਦ ਕਰ ਰਿਹਾ ਹੈ, ਇੱਕ ਝਲਕ ਪਾਉਣ ਲਈ ਤਰਸ ਰਿਹਾ ਹੈ ਕਿ Rajvir Jawanda ਕਦੋਂ ਪਹਿਲਾਂ ਵਾਂਗੂ ਸਹੀ ਸਲਾਮਤ ਹੋ ਕੇ ਤੁਰ ਫਿਰ ਕੇ ਆਪਣੇ ਪਰਿਵਾਰ 'ਚ ਨਜ਼ਰ ਆਉਣ, ਉਸੇ ਤਰ੍ਹਾਂ ਹੱਸਦੇ ਖੇਡਦੇ ਵੀਡੀਓਜ਼ ਪਾਉਣ, ਕਿਉਂਕਿ ਉਹ ਬਹੁਤ ਹਾਸੇ ਮਖੌਲ ਵਾਲੇ ਵੀ ਸੀ। Rajvir Jawanda ਨੇ ਜਦੋਂ ਇਸ ਤੋਂ ਐਕਸੀਡੈਂਟ ਤੋਂ ਪਹਿਲਾਂ ਹਾਸੇ ਮਖੌਲ ਵਾਲੇ ਸੀ। ਸੋ ਅੱਜ ਕਿਤੇ ਨਾ ਕਿਤੇ ਉਹਨਾਂ ਦੀ ਸਥਿਤੀ ਨਾਜ਼ੁਕ ਹੈ, ਉਹਨਾਂ ਨੇ ਚੁੱਪ ਵੱਟੀ ਹੋਈ ਹੈ ਕਿਉਂਕਿ ਉਹਨਾਂ ਦੀ ਸਥਿਤੀ ਨਾਜ਼ੁਕ ਬਣੀ ਹੋਈ ਹੈ, ਸਿਹਤ ਠੀਕ ਨਹੀਂ, ਹਾਦਸਾ ਹੋਇਆ ਸੀ ਜੋ ਪਿਛਲੇ ਦਿਨੀ। ਸੋ ਉਸੇ ਤਰ੍ਹਾਂ ਹੱਸਦੇ ਖੇਡਦੇ ਨਜ਼ਰ ਆਉਣ ਜਿਵੇਂ ਪਹਿਲਾਂ ਹੱਸਦੇ ਖੇਡਦੇ ਸੀ, ਉਸੇ ਤਰ੍ਹਾਂ ਵੀਡੀਓ ਬਣਾਉਣ ਜਿਵੇਂ ਪਹਿਲਾਂ ਬਣਾਉਂਦੇ ਸੀ। ਸੋ ਹਰ ਕੋਈ ਉਹਨਾਂ ਦੀ ਇੱਕ ਝਲਕ, ਉਹਨਾਂ ਦੇ ਇੱਕ ਬੋਲ ਨੂੰ ਤਰਸ ਰਿਹਾ ਹੈ। ਸੋ Rajvir Jawanda ਜਿਨ੍ਹਾਂ ਦਾ ਪਿਛਲੇ 'ਚ ਜਿਹੜਾ ਹਾਲਤ ਹੈ ਜਿਹੜੀ ਉਹ ਖਰਾਬ ਹੋਈ ਸੀ ਸੜਕ ਹਾਦਸੇ ਦੇ ਵਿੱਚ, ਉਹਨਾਂ ਦਾ ਕਿਤੇ ਨਾ ਕਿਤੇ ਜਿਹੜਾ ਹਾਰਟ ਅਟੈਕ ਆਉਣ ਦੀ ਵੀ ਖਬਰ ਸੀ, ਉਹਨਾਂ ਦੀ ਸਥਿਤੀ ਨਾਜ਼ੁਕ ਹੋਈ। ਲਗਾਤਾਰ ਲੋਕ ਉਹਨਾਂ ਦੀ ਸਿਹਤ ਦੇ ਲਈ ਕਾਮਨਾ ਕਰ ਰਹੇ ਨੇ। ਸੋ Rajvir Jawanda ਅੱਜ ਕੁਝ ਹਾਲਤ ਹੈ ਉਹਨਾਂ ਦੀ ਜਿਹੜੀ ਸੁਧਰੀ ਨਜ਼ਰ ਆ ਰਹੀ ਹੈ, ਜੋ ਜਾਣਕਾਰੀ ਹੈ। ਮਾਂ ਨੂੰ ਦੇਖ ਕੇ ਕੁਝ ਪੋਜ਼ਿਟਿਵ ਸਾਈਨ ਦਿੱਤੇ ਨੇ। ਉਹਨਾਂ ਦੇ ਮਾਤਾ ਵੀ ਲਗਾਤਾਰ ਲੋਕਾਂ ਨੂੰ ਵੀ ਅਪੀਲ ਕਰ ਰਹੇ ਨੇ ਅਤੇ ਖੁਦ ਵੀ ਅਰਦਾਸ ਕਰ ਰਹੇ ਨੇ ਕਿ ਵੱਧ ਤੋਂ ਵੱਧ ਅਰਦਾਸ ਕਰੋ ਤਾਂ ਜੋ ਜਵੰਦਾ ਜਲਦ ਤੋਂ ਜਲਦ ਠੀਕ ਹੋ ਕੇ ਲੋਕਾਂ ਦੇ ਵਿੱਚ ਵਿਚਰਨ ਅਤੇ ਆਪਣੇ ਪਰਿਵਾਰ। ਸੋ ਪੰਜਾਬੀ ਕਲਾਕਾਰ ਲਗਾਤਾਰ Rajvir Jawanda ਦੀ ਸਿਹਤ ਦਾ ਹਾਲ ਜਾਣਨ ਦੇ ਲਈ ਮੋਹਾਲੀ ਦੇ ਫੋਰਟਿਸ ਹਸਪਤਾਲ ਪਹੁੰਚ ਰਹੇ ਨੇ। ਇੱਥੋਂ ਤੱਕ ਕਿ ਸਿਆਸਤਦਾਨ ਵੀ ਲਗਾਤਾਰ Rajvir Jawanda ਦੀ ਸਿਹਤਯਾਬੀ ਦੀ ਅਰਦਾਸ ਕਰ ਰਹੇ ਨੇ ਅਤੇ ਉੱਥੇ ਪਹੁੰਚ ਕੇ ਪਰਿਵਾਰਕ ਮੈਂਬਰਾਂ ਦੇ ਨਾਲ ਥੋੜ੍ਹਾ ਦੁੱਖ ਵੰਡਾ ਰਹੇ ਨੇ, ਕਿਉਂਕਿ ਇਸ ਦੁੱਖ ਦੀ ਘੜੀ ਦੇ ਵਿੱਚ ਸਹਾਰੇ ਦੀ ਜ਼ਰੂਰਤ ਹੁੰਦੀ ਹੈ, ਹੌਸਲੇ ਦੀ ਜ਼ਰੂਰਤ ਹੁੰਦੀ ਹੈ। ਸੋ ਪੂਰਾ Punjab ਜਾਂ ਫਿਰ Punjab ਹੀ ਨਹੀਂ, ਪੂਰੀ ਫਿਲਮ ਇੰਡਸਟਰੀ, ਮਿਊਜ਼ਿਕ ਇੰਡਸਟਰੀ ਇਸ ਵੇਲੇ Rajvir Jawanda ਦੀ ਸਿਹਤਯਾਬੀ ਦੀ ਕਾਮਨਾ ਕਰ ਰਹੀ ਹੈ। ਬੇਸ਼ੱਕ ਬਾਲੀਵੁੱਡ ਤੱਕ ਵੀ ਕਿਉਂ ਨਾ ਹੋਵੇ। ਤਾਂ ਬਹੁਤ ਸਾਰੇ ਕਲਾਕਾਰਾਂ ਨੂੰ ਜਿਨ੍ਹਾਂ ਨੂੰ ਪਤਾ ਲੱਗਿਆ ਹੋਵੇਗਾ, ਉਹ ਜ਼ਰੂਰ ਇਸ ਵੇਲੇ Rajvir Jawanda ਦੀ ਸਿਹਤਯਾਬੀ ਦੀ ਕਾਮਨਾ ਕਰ ਰਹੇ ਨੇ। ਸੋ ਹੱਸਦੇ ਖੇਡਦੇ ਸੀ, ਉਸੇ ਤਰ੍ਹਾਂ ਵੀਡੀਓ ਬਣਾਉਣ, ਉਸੇ ਤਰ੍ਹਾਂ ਗੀਤ ਗਾਉਣ, ਲੋਕ ਇਹੀ ਚਾਹੁੰਦੇ ਨੇ। ਸੋ Rajvir Jawanda, ਜਿਨ੍ਹਾਂ ਦਾ ਪਿਛਲੇ ਦਿਨੀ ਸੜਕ ਹਾਦਸਾ ਹੋਇਆ, ਜਿਨ੍ਹਾਂ ਦੀ ਸਿਹਤ ਖਰਾਬ ਹੋਈ, ਹਾਲਤ ਖਰਾਬ ਹੋਈ, ਵੈਂਟੀਲੇਟਰ ਤੇ ਰੱਖਿਆ ਗਿਆ, ਬਹੁਤ ਸਾਰੀਆਂ ਖਬਰਾਂ ਆਈਆਂ ਕਿ ਉਹਨਾਂ ਨੂੰ ਹਾਰਟ ਅਟੈਕ ਵੀ ਹੋਇਆ। ਹਾਲਾਂਕਿ ਹਾਲੇ ਹੋਰ ਕੀ ਕੀ ਹੈ, ਜੋ ਰਿਪੋਰਟਸ ਨੇ ਡਾਕਟਰ ਉਹ ਸਮੇਂ-ਸਮੇਂ ਤੇ ਦਿੰਦੇ ਰਹੇ ਨੇ ਅਤੇ ਸਮੇਂ-ਸਮੇਂ ਸਿਰ ਰਿਪੋਰਟਸ ਨੇ ਜਿਹੜੀਆਂ ਡਾਕਟਰਸ ਉਹ ਦੇ ਵੀ ਰਹੇ ਨੇ ਵੀ ਕਿ ਕਿੰਨੀ ਕੁ ਹਾਲਤ ਸੁਧਾਰ ਹੋਇਆ ਹੈ, ਕਿਸ ਤਰ੍ਹਾਂ ਦੀ ਸਥਿਤੀ ਹੈ। ਪਰ ਜੋ ਹੁਣ ਤਾਜ਼ਾ ਅਪਡੇਟ ਆ ਰਹੀ ਹੈ, ਉਸ ਮੁਤਾਬਿਕ ਕਿ Rajvir Jawanda ਦੇ ਸਰੀਰ ਤੇ ਜੋ ਕੁਝ ਪਾਈਪਾਂ ਲੱਗੀਆਂ ਸੀ ਉਹ ਜ਼ਰੂਰ ਹਟੀਆਂ ਨੇ, ਪਰ ਸਥਿਤੀ ਹਾਲੇ ਵੀ ਨਾਜ਼ੁਕ ਹੈ। ਪਰ ਪਹਿਲਾਂ ਨਾਲੋਂ ਜਿਹੜੀ ਸਿਹਤ ਸੀ ਉਹ ਜ਼ਰੂਰ ਸੁਧਰੀ ਹੈ, ਪਹਿਲਾਂ ਨਾਲੋਂ ਹਾਲਤ ਹੈ ਜਿਹੜੀ ਉਹ ਸੁਧਰ ਗਈ ਹੈ। ਜੋ ਪਹਿਲਾਂ ਸਥਿਤੀ ਬਹੁਤ ਜ਼ਿਆਦਾ ਨਾਜ਼ੁਕ ਸੀ, ਤਾਂ ਹੁਣ ਥੋੜ੍ਹੀ ਜਿਹੀ ਕਿਤੇ ਨਾ ਕਿਤੇ ਸੁਧਾਰ ਹੈ ਜਿਹੜਾ ਸਿਹਤ ਵਿੱਚ ਜਾਂ ਫਿਰ ਹਾਲਤ ਵਿੱਚ ਦੇਖਿਆ ਗਿਆ ਹੈ। ਸੋ ਕਾਮਨਾ ਕਰਦੇ ਹਾਂ ਜਲਦ ਹੀ Rajvir Jawanda ਠੀਕ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਪਰਤਣ, ਸਰੋਤਿਆਂ ਦੇ ਵਿੱਚ ਪਰਤਣ, ਕਿਉਂਕਿ ਉਹਨਾਂ ਦੀ ਜਿਹੜੀ ਲੁੱਕ ਸੀ, ਪੱਗ ਬੰਨ੍ਹਣਾ ਜਾਂ ਫਿਰ ਸਰਦਾਰਾਂ ਤੇ ਗੀਤ ਗਾਉਣਾ, ਧੀਆਂ ਪੁੱਤਰਾਂ ਤੇ ਗੀਤ ਗਾਉਣੇ, ਭਰਾਵਾਂ ਭੈਣਾਂ ਦੇ ਰਿਸ਼ਤਿਆਂ ਤੇ ਗੀਤ ਗਾਉਣੇ, ਜਿਨ੍ਹਾਂ ਕਰਕੇ ਉਹਨਾਂ ਨੂੰ ਖੂਬ ਸਰੋਤਿਆਂ ਦੇ ਵੱਲੋਂ ਪਿਆਰ ਦਿੱਤਾ ਜਾਂਦਾ ਸੀ। ਉਹਨਾਂ ਦੇ ਪਰਸਨੈਲਿਟੀ ਨੂੰ ਲੈ ਕੇ ਵੀ ਲੋਕ ਕਾਫੀ ਉਹਨਾਂ ਦੇ ਫੈਨ ਸੀ। ਉਹਨਾਂ ਦੇ ਫੈਨ ਸੀ ਜਿਹੜੇ ਉਹ ਇਸ ਵੇਲੇ ਕਾਫੀ ਭਾਵੁਕ ਨੇ। ਹਰ ਕਿਸੇ ਦੀ ਨਜ਼ਰ ਇਸੇ ਤੇ ਬਣੀ ਹੋਈ ਹੈ ਕਿ ਕਦੋਂ ਇਹ ਖਬਰ ਆ ਜਾਵੇ ਕਿ Rajvir Jawanda ਬਿਲਕੁਲ ਠੀਕ ਨੇ ਅਤੇ ਆਪਣੇ ਪਰਿਵਾਰ ਦੇ ਵਿੱਚ ਛੁੱਟੀ ਲੈ ਕੇ ਘਰ ਪਰਤ ਗਏ ਨੇ। ਸੋ ਘਰ ਪਹੁੰਚੇ ਨੇ ਛੁੱਟੀ ਲੈ ਕੇ ਹਸਪਤਾਲ ਤੋਂ। ਸਿਰਫ ਇਹ ਖਬਰ ਸੁਣਨ ਦੇ ਲਈ ਹਰ ਕੋਈ ਉਤਾਵਲਾ ਹੈ ਕਿ ਕਦੋਂ ਇਹ ਖਬਰ ਆਵੇ ਕਿ Rajvir Jawanda ਸਿਹਤਯਾਬ ਹੋ ਗਏ ਨੇ ਪਹਿਲਾਂ ਨਾਲੋਂ ਅਤੇ ਉਹਨਾਂ ਨੂੰ ਹਸਪਤਾਲ ਚੋਂ ਛੁੱਟੀ ਮਿਲ ਗਈ ਹੈ ਤੇ ਪਰਿਵਾਰ ਵਿੱਚ ਪਹੁੰਚ ਗਏ ਨੇ। ਸੋ ਹਰ ਕੋਈ ਕਰ ਰਿਹਾ, ਤਾਂ ਸਾਡੇ ਵੱਲੋਂ ਵੀ ਇਹੀ ਕਾਮਨਾ ਹੈ, ਇਹੀ ਉਮੀਦ ਹੈ ਸਾਨੂੰ ਵੀ ਕਿ ਜਲਦ ਹੀ ਸਿਹਤਯਾਬ ਹੋ ਕੇ ਹੁਣ Rajvir Jawanda ਆਪਣੇ ਪਰਿਵਾਰ ਦੇ ਵਿੱਚ ਪਰਤ ਜਾਣਗੇ ਤੇ ਉਸੇ ਤਰ੍ਹਾਂ ਪਹਿਲਾਂ ਵਾਂਗੂ ਪਰਿਵਾਰ ਦੇ ਨਾਲ ਹੱਸਣ ਖੇਡਣਗੇ, ਆਪਣੇ ਸਰੋਤਿਆਂ ਦੇ ਨਾਲ ਵੀ ਉਸੇ ਤਰ੍ਹਾਂ ਘੁਲ ਮਿਲ ਕੇ ਰਹਿਣਗੇ ਜਿਵੇਂ ਪਹਿਲਾਂ ਰਹਿੰਦੇ ਸੀ। ਪਹਿਲਾਂ ਜਿਵੇਂ ਉਹਨਾਂ ਨੇ ਬਹੁਤ ਤਕੜੇ ਹੋ ਕੇ ਕਿਸਾਨੀ ਅੰਦੋਲਨ ਦੇ ਵਿੱਚ ਵੀ ਪੰਜਾਬੀਆਂ ਦਾ ਸਾਥ ਦਿੱਤਾ, ਕਿਸਾਨਾਂ ਦਾ ਸਾਥ ਦਿੱਤਾ। ਹੋਰ ਵੀ ਬਹੁਤ ਸਾਰੇ ਪ੍ਰਦਰਸ਼ਨ ਸੀ ਜਿਹੜੇ ਲੋਕਾਂ ਦੇ ਹੱਕ ਦੇ ਲਈ ਲੜੇ ਜਾਂਦੇ ਸੀ, ਉਹਨਾਂ ਵਿੱਚ Rajvir Jawanda ਬੇਬਾਕ ਹੋ ਕੇ ਬੋਲਦੇ ਸੀ ਅਤੇ ਬੇਬਾਕ ਹੋ ਕੇ ਸਟੈਂਡ ਲੈਂਦੇ ਸੀਗੇ Punjab ਦੇ ਹੱਕ ਦੇ ਵਿੱਚ। ਸੋ Punjab ਦੇ ਉੱਤੇ ਵੀ ਉਹਨਾਂ ਦੇ ਬਹੁਤ ਸਾਰੇ ਗੀਤ ਨੇ, ਸੂਬੇ ਨੂੰ ਲੈ ਕੇ, ਹੱਕਾਂ ਨੂੰ ਲੈ ਕੇ ਗੀਤ ਗਾਉਂਦੇ ਰਹੇ ਨੇ Rajvir Jawanda. ਤਾਂ ਅੱਗੇ ਵੀ ਅਜਿਹੇ ਗੀਤ ਗਾਉਂਦੇ ਰਹਿਣ, ਇਹੀ ਕਾਮਨਾ ਕੀਤੀ ਆਪ ਹੋ ਕੇ ਪਰਿਵਾਰ 'ਚ ਪਰਤਣ। ਸੋ ਉਹਨਾਂ ਦੀ ਸਿਹਤ ਨੂੰ ਲੈ ਕੇ ਇਸ ਵੇਲੇ ਦੀ ਵੱਡੀ ਅਪਡੇਟ ਹੈ ਕਿ ਜਵੰਦਾ ਦੀ ਸਿਹਤ ਵਿੱਚ ਪਹਿਲਾਂ ਨਾਲੋਂ ਕੁਝ ਸੁਧਾਰ ਜ਼ਰੂਰ ਦੇਖਿਆ ਗਿਆ ਹੈ। ਜਾਣਕਾਰੀ ਮੁਤਾਬਿਕ ਉਹਨਾਂ ਦੇ ਜੋ ਪਾਈਪਸ ਲੱਗੀਆਂ ਸੀ, ਕੁਝ ਪਾਈਪਸ ਜਿਹੜੀਆਂ ਉਹ ਹਟਾਈਆਂ ਗਈਆਂ ਨੇ। ਸੋ ਮਾਂ ਨੂੰ ਦੇਖ ਕੇ ਉਹਨਾਂ ਨੇ ਕੁਝ ਪੋਜ਼ਿਟਿਵ ਸਾਈਨਸ ਜ਼ਰੂਰ ਦਿੱਤੇ ਨੇ, ਯਾਨੀ ਕਿ Rajvir Jawanda ਨੂੰ ਹੁਣ ਪਹਿਲਾਂ ਨਾਲੋਂ ਜਿਹੜਾ ਹੋਸ਼ ਸੀ ਜਾਂ ਕਹਿ ਸਕਦੇ ਹਾਂ ਜੋ ਉਹਨਾਂ ਦਾ ਸਥਿਤੀ ਨਾਜ਼ੁਕ ਸੀ, ਉਹ ਕਿਤੇ ਨਾ ਕਿਤੇ ਸੁਧਾਰ ਹੈ ਜਿਹੜਾ ਉਹ ਜ਼ਰੂਰ ਦੇਖਣ ਨੂੰ ਮਿਲਿਆ। ਹੋ ਕੇ ਉਹਨਾਂ ਦੇ ਘਰ ਪਰਤਣ ਦੀ ਕਾਮਨਾ ਹਰ ਕੋਈ ਕਰ ਰਿਹਾ ਹੈ।